ਅੱਜ ਆਪਾਂ ਇੱਕ ਬਹੁਤ ਹੀ ਖਾਸ ਸਰੋਤ ਤੇ ਗੱਲ ਕਰਨ ਜਾ ਰਹੇ ਹਾਂ। ਇਸ ਦਾ ਨਾਮ ਹੈ ਗੁਰੂ ਕੀਆਂ ਸਾਖੀਆਂ। ਇਹ ਇਤਿਹਾਸਿਕ ਲਿਖਤਾਂ ਦਾ ਇੱਕ ਅਜਿਹਾ ਸੰਗ੍ਰਹਿ ਹੈ ਜਿਸ ਵਿੱਚ ਗੁਰੂ ਸਾਹਿਬਾਨ ਦੇ ਜੀਵਨ ਨਾਲ ਜੁੜੀਆਂ ਕਹਾਣੀਆਂ ਦਰਜ ਹਨ। ਪਰ ਅੱਜ ਜਿਸ ਕਹਾਣੀ ਤੇ ਅਸੀਂ ਖਾਸ ਤੌਰ ਤੇ ਗੱਲ ਕਰਨੀ ਹੈ, ਉਹ ਹੈ ਸਾਖੀ ਨੰਬਰ 2। ਤੇ ਇਸ ਲਈ ਖਾਸ ਹੈ ਕਿਉਂਕਿ ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਮੂੰਹੋਂ ਆਪ ਸੁਣਾਈ ਸੀ।
ਹਾਂਜੀ, ਆਪਣੇ ਸਿੱਖ ਭਾਈ ਨਾਨੂ ਨੂੰ।
ਬਿਲਕੁਲ। ਤੇ ਸਾਡਾ ਮਕਸਦ ਸਿਰਫ ਕਹਾਣੀ ਦੱਸਣਾ ਨਹੀਂ, ਸਗੋਂ ਇਹ ਦੇਖਣਾ ਹੈ ਕਿ ਗਵਾਲੀਅਰ ਦੇ ਕਿਲੇ ਦੀ ਸਿਆਸਤ, ਜਹਾਂਗੀਰ ਦਾ ਡਰ ਤੇ ਗੁਰੂ ਸਾਹਿਬ ਦੇ ਇੱਕ ਫੈਸਲੇ ਨੇ ਮਤਲਬ ਤਾਕਤ ਦੀ ਪੂਰੀ ਪਰਿਭਾਸ਼ਾ ਹੀ ਕਿਵੇਂ ਬਦਲ ਦਿੱਤੀ। ਚਲੋ, ਇਸ ਤੇ ਗੱਲ ਕਰਦੇ ਹਾਂ।
ਬਿਲਕੁਲ, ਤੇ ਇਹ ਗੱਲ ਬਹੁਤ ਜ਼ਰੂਰੀ ਹੈ ਕਿ ਆਪਾਂ ਯਾਦ ਰੱਖੀਏ ਕਿ ਇਹ ਕਹਾਣੀ ਗੁਰੂ ਸਾਹਿਬ ਖੁਦ ਸੁਣਾ ਰਹੇ ਨੇ। ਇਹ ਸਿਰਫ ਇੱਕ, ਉਹ ਕੀ ਕਹਿੰਦੇ ਨੇ, ਇਤਿਹਾਸਿਕ ਵੇਰਵਾ ਨਹੀਂ ਹੈ। ਇੱਕ ਸਬਕ ਹੈ ਜੋ ਉਹ ਆਪਣੇ ਸਿੱਖ ਨੂੰ ਦੇ ਰਹੇ ਨੇ। ਇਹ ਸਾਨੂੰ ਸਿੱਧਾ ਉਸ ਸਮੇਂ ਵਿੱਚ ਲੈ ਜਾਂਦੀ ਹੈ ਜਿੱਥੇ ਇੱਕ ਪਾਸੇ ਮੁਗਲ ਸਲਤਨਤ ਦੀ ਤਾਕਤ ਸੀ ਤੇ ਦੂਜੇ ਪਾਸੇ ਗੁਰੂ ਦੀ ਰੂਹਾਨੀ ਸ਼ਕਤੀ।
ਇੱਕ ਤਰ੍ਹਾਂ ਦਾ ਟਕਰਾਓ ਸੀ ਦੋਵਾਂ ਵਿੱਚ।
ਹਾਂ, ਦੋ ਵੱਖ-ਵੱਖ ਦੁਨੀਆ ਦਾ ਟਕਰਾਓ।
ਠੀਕ ਹੈ, ਤਾਂ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈ? ਗੁਰੂ ਸਾਹਿਬ ਦੱਸਦੇ ਨੇ ਕਿ ਕਿਵੇਂ ਦੋ ਪਹਾੜੀ ਰਿਆਸਤਾਂ, ਕਹਿਲੂਰ ਤੇ ਹੰਡੂਰ।
ਹਾਂ, ਰਾਜਾ ਕਲਿਆਣ ਚੰਦ ਤੇ ਹਿੰਮਤ ਚੰਦ।
ਬਿਲਕੁਲ, ਇਹਨਾਂ ਦੋਵਾਂ ਰਾਜਿਆਂ ਵਿੱਚ ਪੁਰਾਣੀ ਦੁਸ਼ਮਣੀ ਸੀ। ਹਿੰਮਤ ਚੰਦ ਦੇ ਪਿਤਾ ਨੂੰ ਕਲਿਆਣ ਚੰਦ ਨੇ ਮਾਰਿਆ ਸੀ। ਇਹ ਇੱਕ ਆਮ ਰਿਆਸਤੀ ਝਗੜਾ ਲੱਗਦਾ ਹੈ ਨਾ? ਪਰ ਫਿਰ ਕਹਾਣੀ 'ਚ ਐਂਟਰੀ ਹੁੰਦੀ ਹੈ ਮੁਗਲ ਬਾਦਸ਼ਾਹ ਜਹਾਂਗੀਰ ਦੀ।
ਉਹ ਦੋਵਾਂ ਨੂੰ ਲਾਹੌਰ ਬੁਲਾ ਲੈਂਦਾ ਹੈ।
ਹਾਂ, ਤੇ ਜਿਸ ਦੋਸ਼ 'ਚ ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਕੋਈ ਛੋਟਾ-ਮੋਟਾ ਇਲਜ਼ਾਮ ਨਹੀਂ ਸੀ। ਉਹਨਾਂ ਤੇ ਬਾਦਸ਼ਾਹ ਦੇ ਬਾਗੀ ਪੁੱਤਰ ਸ਼ਹਿਜ਼ਾਦੇ ਖੁਸਰੋ ਦੀ ਮਦਦ ਕਰਨ ਦਾ ਦੋਸ਼ ਲਗਾਇਆ ਗਿਆ। ਸਾਨੂੰ ਇਹ ਸਮਝਣਾ ਪਵੇਗਾ ਕਿ ਖੁਸਰੋ ਦੀ ਬਗਾਵਤ ਜਹਾਂਗੀਰ ਲਈ ਸਿਰਫ ਇੱਕ ਸਿਆਸੀ ਖਤਰਾ ਨਹੀਂ ਸੀ, ਇਹ ਇੱਕ ਨਿੱਜੀ ਧੋਖਾ ਸੀ।
ਹਾਂ, ਪਿਓ ਪੁੱਤ ਦਾ ਮਾਮਲਾ ਸੀ।
ਬਿਲਕੁਲ, ਇੱਕ ਪਿਤਾ ਦੇ ਦਿਲ ਤੇ ਸੱਟ ਸੀ। ਇਸ ਲਈ ਉਸ ਦੀ ਮਦਦ ਕਰਨ ਦਾ ਦੋਸ਼ੀ ਹੋਣਾ, ਮਤਲਬ ਇਹ ਤਾਂ ਸਿੱਧੀ ਮੌਤ ਦੀ ਸਜ਼ਾ ਦੇ ਬਰਾਬਰ ਸੀ। ਇਸ ਤੋਂ ਪਤਾ ਲੱਗਦਾ ਕਿ ਇਹ ਦੋਵੇਂ ਰਾਜੇ ਕਿੰਨੀ ਗੰਭੀਰ ਮੁਸੀਬਤ 'ਚ ਫਸ ਗਏ ਸਨ। ਤੇ ਸਜ਼ਾ ਕੀ ਮਿਲਦੀ ਹੈ? ਉਹਨਾਂ ਨੂੰ ਭੇਜਿਆ ਜਾਂਦਾ ਹੈ ਗਵਾਲੀਅਰ ਦੇ ਕਿਲੇ ਵਿੱਚ। ਤੇ ਸਰੋਤਾਂ ਵਿੱਚ ਇਸ ਕਿਲੇ ਬਾਰੇ ਇੱਕ ਲਾਈਨ ਹੈ ਜੋ ਸਭ ਕੁਝ ਦੱਸ ਦਿੰਦੀ ਹੈ: ਗਵਾਲੀਅਰ ਤੋਂ ਸਿਰਫ ਭਾਗਾਂ ਵਾਲਾ ਹੀ ਬਚ ਕੇ ਨਿਕਲ ਸਕਦਾ ਸੀ। ਇਹ ਕੋਈ ਆਮ ਜੇਲ੍ਹ ਨਹੀਂ ਸੀ, ਇੱਕ ਤਰ੍ਹਾਂ ਦਾ ਸਿਆਸੀ ਕਾਲਾ ਪਾਣੀ ਸੀ।
ਜਿਹੜਾ ਉੱਥੇ ਗਿਆ, ਸਮਝੋ ਇਤਿਹਾਸ ਦੇ ਪੰਨਿਆਂ ਤੋਂ ਗਾਇਬ ਹੋ ਗਿਆ।
ਬਿਲਕੁਲ, ਉਸ ਦੌਰ ਦਾ ਸੁਪਰਮੈਕਸ ਪ੍ਰਿਜ਼ਨ ਕਹਿ ਸਕਦੇ ਹਾਂ ਆਪਾਂ। ਸਲਤਨਤ ਦੇ ਸਭ ਤੋਂ ਵੱਡੇ ਦੁਸ਼ਮਣ, ਤਾਕਤਵਰ ਰਾਜੇ, ਬਾਗੀ, ਸਭ ਨੂੰ ਇੱਥੇ ਰੱਖਿਆ ਜਾਂਦਾ ਸੀ ਤਾਂ ਕਿ ਉਹ ਦੁਬਾਰਾ ਸਿਰ ਨਾ ਚੁੱਕ ਸਕਣ। ਸਾਖੀ ਦੱਸਦੀ ਹੈ ਕਿ ਉਸ ਵੇਲੇ ਕਿਲੇ 'ਚ ਕੁੱਲ 103 ਕੈਦੀ ਸਨ।
103?
ਹਾਂ, ਤੇ ਉਹਨਾਂ ਵਿੱਚੋਂ 52 ਤਾਂ ਅਜਿਹੇ ਸਨ ਜਿਨ੍ਹਾਂ ਦੀ ਸਜ਼ਾ ਦੀ ਕੋਈ ਮਿਆਦ ਹੀ ਨਹੀਂ ਸੀ।
ਮਤਲਬ ਉਮਰ ਕੈਦੀ।
ਬਿਲਕੁਲ, ਤੁਸੀਂ ਉਸ ਜਗ੍ਹਾ ਦੀ ਨਿਰਾਸ਼ਾ ਦਾ ਅੰਦਾਜ਼ਾ ਲਗਾ ਸਕਦੇ ਹੋ।
ਪਰ ਇਸੇ ਨਿਰਾਸ਼ਾ ਦੇ ਮਾਹੌਲ ਵਿੱਚ ਕਹਾਣੀ ਇੱਕ ਅਜਿਹਾ ਮੋੜ ਲੈਂਦੀ ਹੈ ਜਿਸ ਦੀ ਕੋਈ ਉਮੀਦ ਨਹੀਂ ਕਰ ਸਕਦਾ। ਗੁਰੂ ਸਾਹਿਬ ਦੱਸਦੇ ਨੇ ਕਿ ਉਸ ਕਿਲੇ ਦਾ ਦਰੋਗਾ ਹਰੀਦਾਸ, ਉਹ ਗੁਰੂ ਘਰ ਦਾ ਸਿੱਖ ਸੀ। ਇਹ ਗੱਲ ਮੈਨੂੰ ਬਹੁਤ ਹੈਰਾਨ ਕਰਦੀ ਹੈ।
ਸਹੀ ਗੱਲ ਹੈ।
ਮੁਗਲ ਸਾਮਰਾਜ ਦੀ ਸਭ ਤੋਂ ਸਖਤ ਜੇਲ੍ਹ ਦਾ ਮੁਖੀ ਗੁਰੂ ਦਾ ਸਿੱਖ ਹੈ।
ਤੇ ਦਰੋਗਾ ਸ਼ਬਦ ਨੂੰ ਸਿਰਫ ਜੇਲਰ ਨਾ ਸਮਝੋ, ਉਹ ਉਸ ਪੂਰੇ ਕਿਲੇ ਦਾ ਪ੍ਰਸ਼ਾਸਕ ਸੀ। ਉਸ ਦੀ ਜਵਾਬਦੇਹੀ ਸਿੱਧੀ ਦਿੱਲੀ ਦਰਬਾਰ ਨੂੰ ਸੀ।
ਅੱਛਾ।
ਇਹ ਕੋਈ ਛੋਟਾ ਅਹੁਦਾ ਨਹੀਂ ਸੀ। ਇਹ ਦਰਸਾਉਂਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਸੰਦੇਸ਼, ਗੁਰੂ ਘਰ ਦਾ ਪ੍ਰਭਾਵ ਸਮਾਜ ਦੇ ਕਿੰਨੇ ਵੱਖ-ਵੱਖ ਹਿੱਸਿਆਂ ਵਿੱਚ ਫੈਲ ਚੁੱਕਾ ਸੀ।
ਇੱਥੋਂ ਤੱਕ ਕਿ ਸ਼ਾਹੀ ਪ੍ਰਸ਼ਾਸਨ ਦੇ ਅੰਦਰ ਵੀ।
ਹਾਂਜੀ, ਇਸੇ ਕਰਕੇ ਤਾਂ ਭਾਈ ਗੁਰਦਾਸ ਤੇ ਭਾਈ ਬੱਲੂ ਵਰਗੇ ਸਿੱਖ ਪੰਜਾਬ ਤੋਂ ਆ ਕੇ ਗੁਰੂ ਸਾਹਿਬ ਨੂੰ ਉੱਥੇ ਮਿਲ ਸਕਦੇ ਸਨ।
ਠੀਕ ਹੈ, ਤਾਂ ਸਥਿਤੀ ਇਹ ਬਣ ਗਈ ਹੈ, ਇੱਕ ਅਜਿਹੀ ਜੇਲ੍ਹ ਜਿੱਥੋਂ ਕੋਈ ਬਾਹਰ ਨਹੀਂ ਆਉਂਦਾ, ਉਸ ਵਿੱਚ 103 ਕੈਦੀ ਬੰਦ ਨੇ, ਜਿਨ੍ਹਾਂ ਵਿੱਚ ਗੁਰੂ ਸਾਹਿਬ ਵੀ ਸ਼ਾਮਿਲ ਨੇ, ਤੇ ਉਸ ਜੇਲ੍ਹ ਦਾ ਇੰਚਾਰਜ ਗੁਰੂ ਦਾ ਆਪਣਾ ਸਿੱਖ ਹੈ। ਸਟੇਜ ਤਾਂ ਪਹਿਲਾਂ ਹੀ ਬਹੁਤ ਦਿਲਚਸਪ ਹੈ, ਪਰ ਫਿਰ ਕਹਾਣੀ ਇੱਕ ਅਜਿਹਾ ਮੋੜ ਲੈਂਦੀ ਹੈ ਜਿਸ ਨੂੰ ਆਪਾਂ ਅਲੌਕਿਕ ਕਹਿ ਸਕਦੇ ਹਾਂ। ਉਹੀ ਦਰੋਗਾ ਹਰੀਦਾਸ ਗੁਰੂ ਸਾਹਿਬ ਕੋਲ ਆ ਕੇ ਇੱਕ ਅਜੀਬ ਗੱਲ ਦੱਸਦਾ ਹੈ।
ਉਹ ਆ ਕੇ ਕਹਿੰਦਾ ਹੈ, ਸੱਚੇ ਪਾਤਸ਼ਾਹ, ਬਾਦਸ਼ਾਹ ਜਹਾਂਗੀਰ ਜਦੋਂ ਸੌਂਦਾ ਹੈ ਤਾਂ ਉਸ ਨੂੰ ਸੁਪਨੇ ਵਿੱਚ ਭਿਆਨਕ ਜੀਵ ਦਿਖਾਈ ਦਿੰਦੇ ਨੇ।
ਡਰਾਉਣੇ ਸੁਪਨੇ?
ਹਾਂ, ਤੇ ਸਿਰਫ ਦਿਖਾਈ ਹੀ ਨਹੀਂ ਦਿੰਦੇ, ਉਸ ਨੂੰ ਅਜੀਬ ਆਵਾਜ਼ਾਂ ਵੀ ਸੁਣਾਈ ਦਿੰਦੀਆਂ ਨੇ। ਸਰੋਤਾਂ ਅਨੁਸਾਰ ਉਹ ਆਵਾਜ਼ਾਂ ਕਹਿੰਦੀਆਂ ਸਨ, ਹਿੰਦੁਸਤਾਨ ਦੇ ਜਿਸ ਪੀਰ ਨੂੰ ਤੂੰ ਕਿਲੇ ਵਿੱਚ ਕੈਦ ਕੀਤਾ ਹੈ, ਉਸ ਨੂੰ ਜਾ ਕੇ ਰਿਹਾ ਕਰ।
ਇੱਕ ਸਿੱਧਾ ਹੁਕਮ?
ਬਿਲਕੁਲ, ਇੱਕ ਸਿੱਧਾ ਹੁਕਮ ਜੋ ਬਾਦਸ਼ਾਹ ਦੀ ਨੀਂਦ ਤੇ ਸ਼ਾਂਤੀ ਭੰਗ ਕਰ ਰਿਹਾ ਸੀ।
ਇੱਕ ਮਿੰਟ ਲਈ ਇੱਥੇ ਰੁਕਦੇ ਹਾਂ। ਕੀ ਇਹ ਸੱਚਮੁੱਚ ਕੋਈ ਮਤਲਬ ਦੈਵੀ ਦਖਲਅੰਦਾਜ਼ੀ ਸੀ, ਜਾਂ ਇਹ ਵੀ ਤਾਂ ਹੋ ਸਕਦਾ ਹੈ ਕਿ ਜਹਾਂਗੀਰ ਇੱਕ ਬਹੁਤ ਚਲਾਕ ਸਿਆਸਤਦਾਨ ਸੀ? ਹੋ ਸਕਦਾ ਉਸ ਨੂੰ ਅਹਿਸਾਸ ਹੋ ਗਿਆ ਹੋਵੇ ਕਿ ਗੁਰੂ ਸਾਹਿਬ ਨੂੰ ਕੈਦ ਕਰਨਾ ਇੱਕ ਵੱਡੀ ਸਿਆਸੀ ਗਲਤੀ ਸੀ ਤੇ ਇਹ ਸੁਪਨਿਆਂ ਦੀ ਕਹਾਣੀ ਉਸ ਗਲਤੀ ਨੂੰ ਸੁਧਾਰਨ ਤੇ ਆਪਣੀ ਇੱਜ਼ਤ ਬਚਾਉਣ ਦਾ ਇੱਕ ਵਧੀਆ ਬਹਾਨਾ ਸੀ।
ਇਹ ਬਹੁਤ ਵਾਜਿਬ ਨੁਕਤਾ ਹੈ ਤੇ ਸਾਨੂੰ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਇਤਿਹਾਸ ਵਿੱਚ ਅਕਸਰ ਸਿਆਸੀ ਲੋੜਾਂ ਨੂੰ ਰੂਹਾਨੀ ਰੰਗ ਦਿੱਤਾ ਜਾਂਦਾ ਹੈ। ਪਰ ਜੇ ਅਸੀਂ ਸਿਰਫ ਇਸ ਸਾਖੀ ਦੇ ਬਿਰਤਾਂਤ ਤੇ ਧਿਆਨ ਦਈਏ ਤਾਂ ਇਹ ਇਸ ਨੂੰ ਇੱਕ ਸਿਆਸੀ ਚਾਲ ਤੋਂ ਵੱਧ ਕੁਝ ਪੇਸ਼ ਕਰਦੀ ਹੈ।
ਕਿਵੇਂ?
ਦੇਖੋ, ਗੁਰੂ ਸਾਹਿਬ ਖੁਦ ਦੱਸ ਰਹੇ ਨੇ ਕਿ ਬਾਦਸ਼ਾਹ ਨੇ ਆਪਣੇ ਜੋਤਸ਼ੀਆਂ ਨਾਲ ਸਲਾਹ ਕੀਤੀ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਮਹਾਰਾਜ, ਤੁਹਾਡੀ ਕੈਦ ਵਿੱਚ ਕੋਈ ਰੱਬੀ ਸ਼ਖਸੀਅਤ ਹੈ। ਇਸ ਨੂੰ ਇੱਕ ਡੂੰਘੇ ਮਨੋਵਿਗਿਆਨਿਕ ਤੇ ਰੂਹਾਨੀ ਸੰਕਟ ਵਜੋਂ ਦਰਸਾਇਆ ਗਿਆ ਹੈ।
ਇਹ ਦਿਖਾਉਂਦਾ ਹੈ ਕਿ ਬਾਦਸ਼ਾਹ ਦੀ ਦੁਨਿਆਵੀ ਤਾਕਤ ਉਸ ਦੇ ਆਪਣੇ ਮਨ ਦੀ ਸ਼ਾਂਤੀ ਅੱਗੇ ਬੇਵਸ ਹੋ ਗਈ ਸੀ।
ਮਤਲਬ ਭਾਵੇਂ ਕਾਰਨ ਸਿਆਸੀ ਹੋਵੇ ਜਾਂ ਰੂਹਾਨੀ, ਨਤੀਜਾ ਇੱਕੋ ਨਿਕਲਿਆ।
ਹਾਂਜੀ।
ਕੁਝ ਦਿਨਾਂ ਬਾਅਦ ਦਰੋਗਾ ਹਰੀਦਾਸ ਖੁਸ਼ਖਬਰੀ ਲੈ ਕੇ ਆਉਂਦਾ ਹੈ ਕਿ ਦਿੱਲੀ ਤੋਂ ਵਜ਼ੀਰ ਖਾਨ ਗੁਰੂ ਸਾਹਿਬ ਦੀ ਰਿਹਾਈ ਦਾ ਹੁਕਮ ਲੈ ਕੇ ਆ ਗਿਆ ਹੈ। ਇਹ ਤਾਂ ਖੁਸ਼ੀ ਦਾ ਪਲ ਹੋਣਾ ਚਾਹੀਦਾ ਸੀ, ਪਰ ਬਾਕੀ ਦੇ ਕੈਦੀ ਰਾਜਿਆਂ ਤੇ ਇਸ ਖਬਰ ਦਾ ਉਲਟਾ ਅਸਰ ਹੁੰਦਾ ਹੈ। ਉਹ ਉਦਾਸ ਹੋ ਜਾਂਦੇ ਨੇ।
ਉਹਨਾਂ ਦੀ ਉਦਾਸੀ ਸਮਝੀ ਜਾ ਸਕਦੀ ਹੈ। ਗੁਰੂ ਸਾਹਿਬ ਦੀ ਮੌਜੂਦਗੀ ਉਸ ਹਨੇਰੇ ਕਿਲੇ ਵਿੱਚ ਉਹਨਾਂ ਲਈ ਉਮੀਦ ਦੀ ਇੱਕੋ ਇੱਕ ਕਿਰਨ ਸੀ। ਉਹਨਾਂ ਦੀ ਸੰਗਤ ਵਿੱਚ ਉਹਨਾਂ ਨੂੰ ਲੱਗਦਾ ਹੋਵੇਗਾ ਕਿ ਉਹ ਇਕੱਲੇ ਨਹੀਂ ਹਨ। ਸਰੋਤਾਂ ਮੁਤਾਬਿਕ ਉਹ ਸਾਰੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗ ਪੈਂਦੇ ਨੇ।
ਤੇ ਉਹਨਾਂ ਦੀ ਬੇਨਤੀ ਬਹੁਤ ਭਾਵੁਕ ਹੈ। ਉਹ ਕਹਿੰਦੇ ਨੇ, "ਹੇ ਗਰੀਬ ਨਿਵਾਜ਼, ਜੇ ਤੁਸੀਂ ਚਲੇ ਗਏ ਤਾਂ ਸਾਨੂੰ ਕੋਈ ਨਹੀਂ ਛੁਡਾਵੇਗਾ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਸਾਨੂੰ ਵੀ ਆਜ਼ਾਦ ਕਰਵਾਓ।" ਇਹ ਗੱਲ ਸੋਚਣ ਵਾਲੀ ਹੈ। ਤੁਹਾਡੇ ਕੋਲ ਰਿਹਾਈ ਦਾ ਹੁਕਮ ਹੈ, ਤੁਸੀਂ ਆਜ਼ਾਦ ਹੋ ਸਕਦੇ ਹੋ, ਪਰ ਤੁਸੀਂ ਕਹਿ ਰਹੇ ਹੋ, ਨਹੀਂ, ਮੈਂ ਉਦੋਂ ਤੱਕ ਨਹੀਂ ਜਾਵਾਂਗਾ ਜਦੋਂ ਤੱਕ ਇਹ ਸਾਰੇ ਆਜ਼ਾਦ ਨਹੀਂ ਹੁੰਦੇ।
ਇੱਥੇ ਹੀ ਗੁਰੂ ਸਾਹਿਬ ਦਾ ਫੈਸਲਾ ਉਹਨਾਂ ਨੂੰ ਇੱਕ ਆਮ ਸਿਆਸੀ ਕੈਦੀ ਤੋਂ ਵੱਖਰਾ ਕਰਦਾ ਹੈ। ਉਹ ਵਜ਼ੀਰ ਖਾਨ ਨੂੰ ਸਾਫ਼ ਕਹਿ ਦਿੰਦੇ ਹਨ, ਜਦੋਂ ਤੱਕ ਇਹਨਾਂ ਕੈਦੀਆਂ ਨੂੰ ਵੀ ਰਿਹਾ ਨਹੀਂ ਕੀਤਾ ਜਾਂਦਾ, ਅਸੀਂ ਇੱਥੋਂ ਨਹੀਂ ਜਾ ਰਹੇ।
ਇਹ ਸਿਰਫ ਕਹਿਣ ਵਾਲੀ ਗੱਲ ਨਹੀਂ ਹੈ, ਸਰਬੱਤ ਦਾ ਭਲਾ।
ਨਹੀਂ, ਬਿਲਕੁਲ ਨਹੀਂ। ਸਾਨੂੰ ਉਸ ਸਮੇਂ ਦੇ ਸਿਆਸੀ ਮਾਹੌਲ ਨੂੰ ਸਮਝਣਾ ਪਵੇਗਾ। ਉਸ ਦੌਰ ਵਿੱਚ ਕਿਸੇ ਰਾਜੇ ਲਈ ਆਪਣੀ ਰਿਹਾਈ ਮਿਲਣ ਤੇ ਦੂਜਿਆਂ ਬਾਰੇ ਸੋਚਣਾ, ਇਹ ਲਗਭਗ ਅਸੰਭਵ ਸੀ।
ਸਹੀ ਗੱਲ ਹੈ।
ਸ਼ਕਤੀ ਦਾ ਮਤਲਬ ਹੀ ਨਿੱਜੀ ਲਾਭ ਸੀ, ਆਪਣਾ ਬਚਾਅ। ਇਸ ਲਈ ਗੁਰੂ ਸਾਹਿਬ ਦਾ ਇਹ ਕਦਮ ਸਿਰਫ ਦਇਆ ਦਾ ਕੰਮ ਨਹੀਂ ਸੀ, ਇਹ ਤਾਕਤ ਤੇ ਲੀਡਰਸ਼ਿਪ ਦੀ ਮੌਜੂਦਾ ਪਰਿਭਾਸ਼ਾ ਨੂੰ ਇੱਕ ਸਿੱਧੀ ਚੁਣੌਤੀ ਸੀ।
ਇੱਕ ਬਹੁਤ ਵੱਡਾ ਬਿਆਨ ਸੀ ਇਹ। ਉਹ ਕਹਿ ਰਹੇ ਸਨ ਕਿ ਮੇਰੀ ਆਜ਼ਾਦੀ ਉਦੋਂ ਤੱਕ ਅਧੂਰੀ ਹੈ ਜਦੋਂ ਤੱਕ ਮੇਰੇ ਨਾਲ ਦੇ ਕੈਦੀ ਆਜ਼ਾਦ ਨਹੀਂ ਹੁੰਦੇ।
ਬਿਲਕੁਲ, ਨਿੱਜੀ ਮੁਕਤੀ ਤੋਂ ਉੱਪਰ ਉੱਠ ਕੇ ਸਮੂਹਿਕ ਮੁਕਤੀ ਦੀ ਗੱਲ। ਉਹਨਾਂ ਨੇ ਇੱਕ ਲੀਡਰ ਦੀ ਅਸਲ ਪਹਿਚਾਨ ਦਿਖਾਈ ਜੋ ਸਿਰਫ ਆਪਣਾ ਨਹੀਂ, ਸਗੋਂ ਆਪਣੇ ਨਾਲ ਦੇ ਸਾਰਿਆਂ ਦਾ ਖਿਆਲ ਰੱਖਦਾ ਹੈ। ਉਹਨਾਂ ਨੇ ਆਪਣੀ ਨਿੱਜੀ ਆਜ਼ਾਦੀ ਨੂੰ ਦਾਅ ਤੇ ਲਗਾ ਦਿੱਤਾ। ਵਜ਼ੀਰ ਖਾਨ ਉਹਨਾਂ ਨੂੰ ਮਜਬੂਰ ਨਹੀਂ ਕਰ ਸਕਦਾ ਸੀ, ਕਿਉਂਕਿ ਹੁਕਮ ਉਹਨਾਂ ਨੂੰ ਰਿਹਾ ਕਰਨ ਦਾ ਸੀ, ਜ਼ਬਰਦਸਤੀ ਬਾਹਰ ਕੱਢਣ ਦਾ ਨਹੀਂ।
ਅੱਛਾ, ਹਾਂ।
ਇਸ ਲਈ ਹੁਣ ਗੇਂਦ ਦੁਬਾਰਾ ਬਾਦਸ਼ਾਹ ਜਹਾਂਗੀਰ ਦੇ ਪਾਲੇ ਵਿੱਚ ਸੀ।
ਤਾਂ ਹੁਣ ਆਉਂਦੀ ਹੈ ਕਹਾਣੀ ਦਾ ਸਭ ਤੋਂ ਯਾਦਗਾਰੀ ਹਿੱਸਾ। ਵਜ਼ੀਰ ਖਾਨ ਵਾਪਸ ਦਿੱਲੀ ਜਾਂਦਾ ਹੈ, ਬਾਦਸ਼ਾਹ ਨੂੰ ਗੁਰੂ ਸਾਹਿਬ ਦੀ ਸ਼ਰਤ ਬਾਰੇ ਦੱਸਦਾ ਹੈ। ਜਹਾਂਗੀਰ, ਜੋ ਪਹਿਲਾਂ ਹੀ ਸੁਪਨਿਆਂ ਤੋਂ ਪਰੇਸ਼ਾਨ ਸੀ,
ਹਾਂ, ਤੇ ਉਹ ਹੋਰ ਕੋਈ ਪੰਗਾ ਨਹੀਂ ਲੈਣਾ ਚਾਹੁੰਦਾ ਸੀ।
ਉਹ ਇੱਕ ਵਿਚਕਾਰਲਾ ਰਸਤਾ ਕੱਢਦਾ ਹੈ, ਇੱਕ ਨਵਾਂ ਹੁਕਮ ਜਾਰੀ ਕਰਦਾ ਹੈ।
ਹਾਂ, ਤੇ ਇਹ ਹੁਕਮ ਜਹਾਂਗੀਰ ਦੀ ਸਿਆਸੀ ਸੂਝ-ਬੂਝ ਨੂੰ ਦਰਸਾਉਂਦਾ ਹੈ। ਉਹ ਸਿੱਧਾ-ਸਿੱਧਾ ਸਾਰੇ ਕੈਦੀਆਂ ਨੂੰ ਛੱਡ ਕੇ ਆਪਣੀ ਹਾਰ ਨਹੀਂ ਮੰਨਣਾ ਚਾਹੁੰਦਾ। ਇਸ ਲਈ ਉਹ ਇੱਕ ਸ਼ਰਤ ਰੱਖਦਾ ਹੈ।
ਕੀ ਸ਼ਰਤ ਸੀ ਉਹ?
ਹੁਕਮ ਇਹ ਸੀ ਕਿ ਛੋਟੀ ਮਿਆਦ ਦੇ ਕੈਦੀਆਂ ਨੂੰ ਛੱਡ ਦਿੱਤਾ ਜਾਵੇ, ਪਰ ਜਿਹੜੇ 52 ਲੰਬੀ ਮਿਆਦ ਦੇ ਕੈਦੀ ਨੇ, ਉਹਨਾਂ ਵਿੱਚੋਂ ਸਿਰਫ ਉਹੀ ਬਾਹਰ ਜਾ ਸਕਦੇ ਹਨ ਜੋ ਪੀਰ ਦੇ ਚੋਲੇ ਦਾ ਪੱਲਾ ਫੜ ਸਕਣ।
ਇਹ ਤਾਂ ਬਹੁਤ ਚਲਾਕੀ ਭਰੀ ਸ਼ਰਤ ਸੀ। ਇੱਕ ਆਮ ਚੋਲੇ ਦਾ ਪੱਲਾ ਕਿੰਨੇ ਕੁ ਲੋਕ ਫੜ ਸਕਦੇ ਨੇ? 2, 4, ਸ਼ਾਇਦ 10।
ਬਿਲਕੁਲ।
ਇਸ ਦਾ ਮਤਲਬ ਤਾਂ ਇਹ ਹੋਇਆ ਕਿ ਜ਼ਿਆਦਾਤਰ ਕੈਦੀਆਂ ਨੂੰ ਅੰਦਰ ਹੀ ਰਹਿਣਾ ਪਵੇਗਾ।
ਹਾਂ, ਜਹਾਂਗੀਰ ਨੇ ਆਪਣੀ ਗੱਲ ਵੀ ਰੱਖ ਲਈ ਤੇ ਗੁਰੂ ਸਾਹਿਬ ਦੀ ਸ਼ਰਤ ਨੂੰ ਤਕਨੀਕੀ ਤੌਰ ਤੇ ਮੰਨ ਵੀ ਲਿਆ।
ਪਰ ਜੇ ਬਾਦਸ਼ਾਹ ਚਲਾਕ ਸੀ ਤਾਂ ਗੁਰੂ ਸਾਹਿਬ ਸਿਆਣਪ ਦੇ ਸਾਗਰ ਸਨ।
ਬਿਨਾਂ ਸ਼ੱਕ।
ਉਹ ਇਸ ਸ਼ਰਤ ਦਾ ਵੀ ਇੱਕ ਅਜਿਹਾ ਹੱਲ ਕੱਢਦੇ ਨੇ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ।
ਹਾਂ, ਉਹ ਦਰੋਗਾ ਹਰੀਦਾਸ ਨੂੰ ਇੱਕ ਖਾਸ ਕਿਸਮ ਦਾ ਚੋਲਾ ਤਿਆਰ ਕਰਨ ਲਈ ਕਹਿੰਦੇ ਨੇ। ਸਰੋਤਾਂ 'ਚ ਸਾਫ਼ ਲਿਖਿਆ ਹੈ ਕਿ ਇਹ 101 ਕਲੀਆਂ ਵਾਲਾ ਚੋਲਾ ਸੀ।
101 ਕਲੀਆਂ?
ਹਾਂ, ਹਾਲਾਂਕਿ ਕੁਝ ਰਿਵਾਇਤਾਂ 'ਚ 52 ਕਲੀਆਂ ਦਾ ਵੀ ਜ਼ਿਕਰ ਆਉਂਦਾ ਹੈ, ਜੋ ਕਿ ਕੈਦੀਆਂ ਦੀ ਗਿਣਤੀ ਨਾਲ ਸਿੱਧਾ ਮੇਲ ਖਾਂਦਾ ਹੈ।
ਤੇ ਫਿਰ ਉਹ ਦ੍ਰਿਸ਼ ਸਾਹਮਣੇ ਆਉਂਦਾ ਹੈ ਜਿਸ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ। ਸਵੇਰ ਹੁੰਦੀ ਹੈ, ਗੁਰੂ ਸਾਹਿਬ ਉਹ ਖਾਸ ਚੋਲਾ ਪਹਿਨ ਕੇ ਕਿਲੇ ਦੇ ਦਰਵਾਜ਼ੇ ਵੱਲ ਵਧਦੇ ਨੇ ਤੇ ਹਰ ਰਾਜਾ ਉਸ ਚੋਲੇ ਦੀ ਇੱਕ ਇੱਕ ਕਲੀ ਫੜ ਲੈਂਦਾ ਹੈ।
ਹਾਂਜੀ।
ਇਸ ਤਰ੍ਹਾਂ ਬਾਦਸ਼ਾਹ ਦੀ ਸ਼ਰਤ ਪੂਰੀ ਹੋ ਜਾਂਦੀ ਹੈ, ਅੱਖਰ ਅੱਖਰ।
ਤੇ ਸਾਰੇ ਦੇ ਸਾਰੇ 52 ਰਾਜੇ ਗੁਰੂ ਸਾਹਿਬ ਦੇ ਨਾਲ ਕਿਲੇ ਤੋਂ ਬਾਹਰ ਆ ਜਾਂਦੇ ਹਨ।
ਜੇ ਆਪਾਂ ਇਸ ਨੂੰ ਡੂੰਘਾਈ ਨਾਲ ਵੇਖੀਏ ਤਾਂ ਇਹ ਸਿਰਫ ਇੱਕ ਚਲਾਕੀ ਭਰੀ ਯੋਜਨਾ ਨਹੀਂ ਸੀ, ਇਹ ਬਹੁਤ ਪ੍ਰਤੀਕਾਤਮਕ ਹੈ।
ਮਤਲਬ?
ਮਤਲਬ ਉਹ ਚੋਲਾ ਸਿਰਫ ਇੱਕ ਕੱਪੜਾ ਨਹੀਂ ਰਿਹਾ, ਉਹ ਸੁਰੱਖਿਆ, ਸ਼ਰਨ ਤੇ ਸਮੂਹਿਕ ਅਗਵਾਈ ਦਾ ਪ੍ਰਤੀਕ ਬਣ ਗਿਆ। ਗੁਰੂ ਸਾਹਿਬ ਨੇ ਦਿਖਾ ਦਿੱਤਾ ਕਿ ਉਹਨਾਂ ਦੀ ਸ਼ਰਨ ਵਿੱਚ ਆਉਣ ਵਾਲੇ ਹਰ ਵਿਅਕਤੀ ਲਈ ਜਗ੍ਹਾ ਹੈ, ਭਾਵੇਂ ਉਹ ਕਿੰਨੇ ਵੀ ਹੋਣ।
ਉਹਨਾਂ ਨੇ ਬਾਦਸ਼ਾਹ ਦੇ ਸ਼ਬਦਾਂ ਨੂੰ ਉਸ ਦੇ ਵਿਰੁੱਧ ਹੀ ਵਰਤ ਲਿਆ।
ਬਿਲਕੁਲ, ਪਰ ਬਿਨਾਂ ਕਿਸੇ ਹਿੰਸਾ ਜਾਂ ਟਕਰਾਅ ਦੇ। ਇਹ ਘਟਨਾ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰਦੀ ਹੈ ਕਿ ਅਸਲ ਸ਼ਕਤੀ ਕੀ ਹੈ? ਕੀ ਇਹ ਬਾਦਸ਼ਾਹ ਦੀ ਤਲਵਾਰ ਤੇ ਕਿਲੇ ਦੀਆਂ ਦੀਵਾਰਾਂ ਨੇ ਜੋ ਲੋਕਾਂ ਨੂੰ ਕੈਦ ਕਰ ਸਕਦੀਆਂ ਨੇ, ਜਾਂ ਫਿਰ ਇਹ ਗੁਰੂ ਸਾਹਿਬ ਦਾ ਉਹ ਚੋਲਾ ਹੈ ਜਿਸ ਨੇ ਬਿਨਾਂ ਹਥਿਆਰ ਚੁੱਕੇ 52 ਰਾਜਿਆਂ ਨੂੰ ਆਜ਼ਾਦ ਕਰਵਾ ਦਿੱਤਾ?
ਬਿਲਕੁਲ। ਇਸ ਕਹਾਣੀ ਵਿੱਚ ਰੂਹਾਨੀ ਸ਼ਕਤੀ ਤੇ ਸਿਆਣਪ ਦੁਨਿਆਵੀ ਤਾਕਤ ਤੇ ਚਲਾਕੀ ਤੇ ਭਾਰੀ ਪੈਂਦੀ ਨਜ਼ਰ ਆਉਂਦੀ ਹੈ। ਜਹਾਂਗੀਰ ਕੋਲ ਫੌਜ ਸੀ, ਕਿਲੇ ਸਨ, ਹੁਕਮ ਸਨ। ਗੁਰੂ ਸਾਹਿਬ ਕੋਲ ਸਿਧਾਂਤ ਸੀ, ਦਇਆ ਸੀ ਤੇ ਇੱਕ ਅਜਿਹੀ ਸੋਚ ਸੀ ਜੋ ਬਾਦਸ਼ਾਹ ਦੀ ਕਲਪਨਾ ਤੋਂ ਵੀ ਪਰੇ ਸੀ। ਉਹਨਾਂ ਨੇ ਸਾਬਿਤ ਕੀਤਾ ਕਿ ਸੱਚੀ ਤਾਕਤ ਦਬਾਉਣ ਵਿੱਚ ਨਹੀਂ, ਸਗੋਂ ਆਜ਼ਾਦ ਕਰਵਾਉਣ ਵਿੱਚ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਹੈ? ਇਸ ਸਾਖੀ ਤੋਂ ਪਤਾ ਲੱਗਦਾ ਹੈ ਕਿ ਕਿਵੇਂ ਇੱਕ ਸਿਆਸੀ ਕੈਦ ਨੂੰ ਗੁਰੂ ਸਾਹਿਬ ਨੇ ਆਪਣੀ ਰੂਹਾਨੀ ਸ਼ਕਤੀ, ਡੂੰਘੀ ਹਮਦਰਦੀ ਤੇ ਅਦਭੁਤ ਸਿਆਣਪ ਨਾਲ ਇੱਕ ਮਹਾਨ ਮੁਕਤੀ ਦੇ ਕਾਰਜ ਵਿੱਚ ਬਦਲ ਦਿੱਤਾ।
ਹਾਂਜੀ।
ਇਹ ਸਿਰਫ ਬੰਦੀ ਛੋੜ ਦਿਵਸ ਦੀ ਕਹਾਣੀ ਨਹੀਂ ਹੈ। ਇਹ ਲੀਡਰਸ਼ਿਪ, ਨਿਆਂ ਤੇ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਅਮਲ ਵਿੱਚ ਲਿਆਉਣ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ।
ਤੇ ਸਾਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਕਿ ਇਹ ਪੂਰੀ ਕਹਾਣੀ ਗੁਰੂ ਸਾਹਿਬ ਆਪਣੇ ਸਿੱਖ ਭਾਈ ਨਾਨੂ ਨੂੰ ਸੁਣਾ ਰਹੇ ਨੇ। ਉਹ ਸਿਰਫ ਇੱਕ ਘਟਨਾ ਨਹੀਂ ਦੱਸ ਰਹੇ, ਉਹ ਇੱਕ ਵਿਰਾਸਤ ਸੌਂਪ ਰਹੇ ਨੇ।
ਸਹੀ ਗੱਲ ਹੈ।
ਉਹ ਦੱਸ ਰਹੇ ਨੇ ਕਿ ਜਦੋਂ ਦੁਨਿਆਵੀ ਤਾਕਤ ਬੇਇਨਸਾਫੀ ਕਰੇ ਤਾਂ ਉਸ ਦਾ ਮੁਕਾਬਲਾ ਨਫ਼ਰਤ ਜਾਂ ਹਿੰਸਾ ਨਾਲ ਨਹੀਂ, ਸਗੋਂ ਸਿਧਾਂਤ, ਦਇਆ ਤੇ ਬੁੱਧੀ ਨਾਲ ਕਰਨਾ ਹੈ। ਇਸ ਪੂਰੀ ਕਹਾਣੀ ਵਿੱਚ ਸ਼ਾਹੀ ਦਰਬਾਰ ਦੀ ਤਾਕਤ ਜੋ ਕੈਦ ਕਰਦੀ ਹੈ ਅਤੇ ਗੁਰੂ ਦੀ ਰੂਹਾਨੀ ਤਾਕਤ ਜੋ ਆਜ਼ਾਦ ਕਰਵਾਉਂਦੀ ਹੈ, ਵਿਚਕਾਰ ਇੱਕ ਸਾਫ਼ ਟਕਰਾਓ ਦਿਖਾਇਆ ਗਿਆ ਹੈ।
ਇਹ ਬਹੁਤ ਵਧੀਆ ਨੁਕਤਾ ਹੈ। ਇਸ ਨੂੰ ਇੱਕ ਸਬਕ ਵਜੋਂ ਦੇਖਣਾ ਇਸ ਦੇ ਮਾਅਨੇ ਹੋਰ ਵੀ ਡੂੰਘੇ ਕਰ ਦਿੰਦਾ ਹੈ।
ਤਾਂ ਸਰੋਤਿਆਂ ਲਈ ਸੋਚਣ ਵਾਲੀ ਗੱਲ ਇਹ ਹੈ, ਜਦੋਂ ਗੁਰੂ ਸਾਹਿਬ ਇਹ ਕਹਾਣੀ ਸੁਣਾ ਰਹੇ ਸਨ ਤਾਂ ਉਹ ਆਪਣੇ ਸਿੱਖਾਂ ਨੂੰ ਸ਼ਕਤੀ ਦੇ ਅਸਲ ਸੁਭਾਅ ਬਾਰੇ ਕੀ ਸਿਖਾ ਰਹੇ ਸਨ?
ਇਸ ਪੂਰੇ ਬਿਰਤਾਂਤ ਵਿੱਚ ਬਾਦਸ਼ਾਹ ਦਾ ਹੁਕਮ ਕਈ ਵਾਰ ਬਦਲਿਆ, ਪਰ ਗੁਰੂ ਸਾਹਿਬ ਦਾ ਸਿਧਾਂਤ ਅਡੋਲ ਰਿਹਾ। ਤਾਂ ਸਵਾਲ ਇਹ ਹੈ ਕਿ ਆਖਿਰਕਾਰ ਕਿਹੜੀ ਤਾਕਤ ਵਧੇਰੇ ਸ਼ਕਤੀਸ਼ਾਲੀ ਤੇ ਸਥਾਈ ਸਾਬਤ ਹੁੰਦੀ ਹੈ? ਉਹ ਜੋ ਡਰ ਤੇ ਆਧਾਰਿਤ ਹੈ ਜਾਂ ਉਹ ਜੋ ਧਰਮ ਅਤੇ ਦਇਆ ਤੇ ਟਿਕੀ ਹੋਈ ਹੈ? ਇਹ ਸਵਾਲ ਇਸ ਸਾਖੀ ਦੇ ਦਿਲ ਵਿੱਚ ਵਸਦਾ ਹੈ।